ਆਪਣੇ ਬੱਚਿਆਂ ਨੂੰ ਮਾਵਾਂ ਇੱਕ ਪਲ ਵੀ ਅੱਖਾਂ ਤੋਂ ਦੂਰ ਨਹੀਂ ਕਰਦੀਆਂ। ਉਹ ਕਦੇ ਨਹੀਂ ਚਾਹੁੰਦੀਆਂ ਕਿ ਆਪਣੇ ਬੱਚਿਆਂ ਤੋਂ ਉਹਨਾਂ ਨੂੰ ਦੂਰ ਜਾਣਾ ਪਵੇ। ਪਰ ਸਹੁਰੇ ਘਰਾਂ ਦੇ ਵਿੱਚ ਬਣਦੇ ਮਾੜੇ ਹਾਲਾਤਾਂ ਦੇ ਕਾਰਨ ਕਿੰਨੀਆਂ ਹੀ ਕੁੜੀਆਂ ਹੁਣ ਤੱਕ ਆਪਣੀ ਜਾਨ ਗਵਾ ਚੁੱਕੀਆਂ ਨੇ। ਇੱਕ ਹੋਰ ਇਹੋ ਜਿਹਾ ਹੀ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਜਲੰਧਰ ਦੇ ਵਿੱਚ ਇੱਕ ਵਿਆਹੁਤਾ ਔਰਤ ਦੀ ਜਾਨ ਗਈ ਹੈ। ਦੋ ਮਾਸੂਮ ਬੱਚਿਆਂ ਦੇ ਸਿਰ ਤੋਂ ਮਾਂ ਦਾ ਸਾਇਆ ਉੱਠਿਆ ਹੈ, ਜੋ ਕਿ ਬੇਹੱਦ ਹੀ ਦੁਖਦਾਇਕ ਹੈ।
ਇਹਨਾਂ ਦੀ ਬਹੁਤ ਚਿਰਾਂ ਤੋਂ ਹੀ ਸੀਗੀ, ਸਾਲ ਹੋ ਗਿਆ ਸੀ ਇਹਨਾਂ ਦੀ ਮਤਲਬ ਕਿ ਕਲੋਨੀ ਵਾਲਿਆਂ ਨੂੰ ਸਾਰਿਆਂ ਨੂੰ ਵਿੱਚ ਲੈ ਕੇ ਤੇ ਅਸੀਂ ਸਮਝੌਤੇ ਨਾਲ ਛੱਡ ਕੇ ਅਸੀਂ ਕਲੋਨੀ ਵਾਲੇ ਕਹਿੰਦੇ ਸੀ ਕੋਈ ਵੀ ਗੱਲ ਹੋਈ ਤਾਂ ਅਸੀਂ ਤੁਹਾਨੂੰ ਦੱਸਾਂਗੇ। ਕੁੜੀ ਨੂੰ ਇਹਨਾਂ ਦਾ ਗੋਰੀ ਤੇ ਇਹਨਾਂ ਦੇ ਬਿਲਕੁਲ ਰਾਜੀਨਾਮੇ ਨਾਲ ਛੱਡ ਕੇ ਆਏ ਸੀਗੇ। ਕਲੋਨੀ ਵਾਲਿਆਂ ਨੇ ਮਤਲਬ ਕਿ ਕਿਹਾ ਸੀ ਤੁਹਾਡੀ ਕੁੜੀ ਨੂੰ ਕੁਝ ਨਹੀਂ ਹੁੰਦਾ, ਮਤਲਬ ਅਸੀਂ ਨਾਲ ਖੜੇ ਆ, ਤੁਸੀਂ ਭੇਜੋ। ਸਾਰਿਆਂ ਨਾਲ ਸਮਝੌਤਾ ਕਰਕੇ ਭੇਜੀ। ਉਸ ਤੋਂ ਬਾਅਦ ਇਹਨਾਂ ਨੇ ਉਹਦਾ ਫੋਨ ਵੀ ਖੋਹ ਲਿਆ ਗੋਰੀ ਦਾ, ਨਾ ਸਾਨੂੰ ਕਿਸੇ ਨੂੰ ਫੋਨ ਕਰਨ ਦਿੱਤਾ। ਅਸੀਂ ਤਾਂ ਵੀ ਕਿਹਾ ਕੋਈ ਨਹੀਂ, ਆਪਣੇ ਘਰ 'ਚ ਖੁਸ਼ ਰਵੇ, ਚਲੋ ਸਾਨੂੰ ਨਾ ਵੀ ਮਿਲੂਗੀ ਸਾਲ 6 ਮਹੀਨੇ ਤਾਂ ਅਸੀਂ ਮਤਲਬ ਕਿ ਬਰਦਾਸ਼ਤ ਕਰ ਲਾਂਗੇ। ਤੇ
ਕੀ ਚਾਹੁੰਦੇ ਕੀ ਸੀ?
ਅਸੀਂ ਇਹ ਕਹਿੰਦੇ ਸੀ ਆਪਣੇ ਘਰ 'ਚ ਖੁਸ਼ ਰਵੇ।
ਚਾਹੁੰਦੇ ਕੀ ਸੀ ਉਹ ਕੀ ਕਹੇ ਕਿ
ਉਹ ਤਾਂ ਉਹਨਾਂ ਨੂੰ ਪਤਾ ਨਹੀਂ ਹੁਣ ਸਾਨੂੰ ਨਾ ਸਾਨੂੰ ਮਿਲਣ ਦਿੱਤਾ, ਸਾਲ ਹੋ ਗਿਆ।
ਝਗੜਾ ਕਿਸ ਗੱਲ ਦਾ ਸੀ ਕੋਈ
ਝਗੜਾ ਉਹਨਾਂ ਦਾ ਆਪਸ ਵਿੱਚ ਹੀ ਆ, ਆਪਸ ਵਿੱਚ ਹੀ ਆ।
ਮਾਂ ਜੀ ਮਿਲਣ ਨਹੀਂ ਸੀ ਦਿੰਦੀ ਮੁੰਡੇ ਨੂੰ।
ਮਾਂ ਉਹਦੀ ਜਿਹੜੀ ਉਹਦੀ ਸੱਸ ਆ ਨਾ, ਟੌਰਚਰ ਬਹੁਤ ਕਰਦੀ ਹੁੰਦੀ, ਸਾਰਾ ਟੱਬਰ ਹੀ ਟੌਰਚਰ ਕਰਦਾ ਸੀ।
ਮਾਮਲਾ ਇਨਫੋਰਮੇਸ਼ਨ ਮਿਲੀ ਸੀ, ਲੜਕੀ ਇੱਥੇ ਇੱਕ ਐਡਮਿਟ, ਗੌਰੀ ਨਾਮ ਉਹਦਾ, ਗੌਰੀ ਵਾਈਫ ਆਫ ਸੁਮਿਤ, 35 ਸਾਲ ਏਜ ਦੱਸ ਰਹੇ ਆ, ਫਰੈਂਡ ਕਲੋਨੀ ਵਿਆਹੀ ਆ। ਫਿਲਹਾਲ ਦੀ ਬਾਡੀ ਦੇਖਣ ਨੂੰ ਗਲੇ ਤੇ ਨਿਸ਼ਾਨ ਹੈਗਾ ਉਹਦਾ। ਬਾਕੀ ਉਹਦੇ ਪਰਿਵਾਰ ਵਾਲੇ ਐਲੀਗੇਸ਼ਨ ਲਾ ਰਹੇ ਵੀ ਉਹਦੇ ਸਹੁਰੇ ਪਰਿਵਾਰ ਤੰਗ ਕਰਦਾ ਸੀ ਉਹ। ਬਾਕੀ ਉਹਨਾਂ ਦੀ ਸਟੇਟਮੈਂਟ ਲੈ ਕੇ ਦੇਖਦੇ ਆ, ਸਟੇਟਮੈਂਟ ਦੇ ਹਿਸਾਬ ਨਾਲ ਜਿਹੜੀ ਕਾਰਵਾਈ ਕਰਦੇ ਆ।
ਕਦੋਂ ਡੈਥ ਕਦੋਂ ਹੋਈ ਹੈ?
ਲਾਸ਼ ਸੁੱਟ ਕੇ ਗਏ ਜੀ ਉੱਥੇ।
ਆ ਤੁਸੀਂ ਦੱਸ ਦਿਓ।
ਹਾਂਜੀ।
ਡੈਥ ਕਦੋਂ ਹੋਈ?
ਸੀਸੀਟੀਵੀ 'ਚ ਆ ਗਿਆ ਹੋਣਾ ਜੀ ਉੱਥੇ।
ਡੈਥ ਦੇਖਦੇ ਆ, ਮੈਂ ਤਾਂ ਆਇਆ ਹੀ ਅੱਜ ਜੀ, ਪਤਾ ਕਰਨਾ ਪੈਣਾ ਕਦੋਂ ਕਦੋਂ ਹੋਈ।
ਸੁੱਟ ਕੇ ਚਲ ਗਏ ਲਾਸ਼।
ਜਿਹੜਾ ਲਾਸ਼ ਡ੍ਰੌਪ ਕਰ ਗਏ ਉਹਦੀ ਰਿਕਾਰਡਿੰਗ ਹੋਏਗੀ ਜੀ ਉੱਥੇ।
ਪਰਿਵਾਰ ਮਾਮਲਾ ਕਰ ਰਿਹਾ ਕਿ ਪਹਿਲਾਂ ਵੀ ਕੋਈ ਕੰਪਲੇਂਟ ਦਿੱਤੀ ਸੀਗੀ ਪਰਿਵਾਰ ਵੱਲੋਂ ਕਿ ਕੋਈ ਮਾਰ ਕੁੱਟ ਕੇ ਦੇਈ?
ਨਹੀਂ, ਮੈਨੂੰ ਇਸ ਬਾਰੇ ਨਹੀਂ ਪਤਾ, ਆਪਾਂ ਵੈਰੀਫਾਈ ਕਰ ਲੈਂਦੇ ਆ, ਇਹ ਚੈੱਕ ਕਰ ਲੈਂਦੇ ਆ।
ਸਰ, ਤੁਸੀਂ ਵੈਰੀਫਾਈ ਅੰਦਰੋਂ ਕਰੋ ਨਾ, ਅੰਦਰੋਂ।
ਜਲੰਧਰ ਦੇ ਵਿੱਚ ਵਿਆਹੁਤਾ ਔਰਤ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਜਾਨ ਜਾਣ ਦਾ ਇਹ ਮਾਮਲਾ, ਜਿਸ ਮਗਰੋਂ ਔਰਤ ਦੀ ਮ੍ਰਿਤਕ ਦੇਹ ਸਿਵਲ ਹਸਪਤਾਲ ਵਿਖੇ ਰਖਵਾਈ ਗਈ। ਪਰਿਵਾਰ ਨੇ ਔਰਤ ਦਾ ਕਤਲ ਹੋਣ ਦਾ ਦੋਸ਼ ਲਗਾਇਆ ਹੈ। ਦੱਸ ਦਈਏ ਕਿ ਕੁੜੀ ਦੀ ਚਾਚੀ ਨੇ ਕਿਹਾ ਕਿ ਉਸ ਦੀ ਭਤੀਜੀ ਗੌਰੀ, ਜਿਸ ਦੇ ਵਿਆਹ ਨੂੰ 6 ਤੋਂ 7 ਸਾਲ ਹੋ ਚੁੱਕੇ ਨੇ। ਪਰਿਵਾਰ ਨੇ ਦੋਸ਼ ਲਾਏ ਨੇ ਕਿ ਕੁੜੀ ਦੇ ਸਹੁਰੇ ਉਸ ਨੂੰ ਤੰਗ ਪਰੇਸ਼ਾਨ ਕਰਦੇ ਸੀ ਅਤੇ ਉਸ ਦੇ ਨਾਲ ਕੁੱਟਮਾਰ ਵੀ ਕਰਦੇ ਸਨ। ਸਹੁਰੇ ਫਰੈਂਡਸ ਕਲੋਨੀ ਦੇ ਵਿੱਚ ਰਹਿੰਦੇ ਨੇ। ਪਰਿਵਾਰ ਨੇ ਔਰਤ ਨੂੰ ਬੇਰਹਿਮੀ ਦੇ ਨਾਲ ਮਾਰਨ ਦੇ ਦੋਸ਼ ਲਗਾਏ ਨੇ। ਇਸ ਦੌਰਾਨ ਪਰਿਵਾਰ ਨੇ ਇਹ ਵੀ ਕਿਹਾ ਕਿ ਮ੍ਰਿਤਕ ਦੇਹ ਸਿਵਲ ਹਸਪਤਾਲ ਦੇ ਵਿੱਚ ਰੱਖੀ ਹੋਈ ਹੈ ਅਤੇ ਉਸ ਦਾ ਸਹੁਰਾ ਪਰਿਵਾਰ ਮੌਕੇ ਤੋਂ ਭੱਜ ਨਿਕਲਿਆ।
ਪਰਿਵਾਰ ਨੇ ਦੋਸ਼ ਲਗਾਇਆ ਕਿ ਸਹੁਰਾ ਪਰਿਵਾਰ ਬੀਤੇ 6 ਮਹੀਨੇ ਤੋਂ ਠੀਕ ਤਰ੍ਹਾਂ ਦੇ ਨਾਲ ਰੋਟੀ ਤੱਕ ਨਹੀਂ ਦਿੰਦਾ ਸੀ ਉਹਨਾਂ ਦੀ ਧੀ ਨੂੰ। ਔਰਤ ਦਾ ਵਿਆਹ ਸੁਮਿਤ ਨਾਮ ਦੇ ਇੱਕ ਵਿਅਕਤੀ ਦੇ ਨਾਲ ਹੋਇਆ ਸੀ ਅਤੇ ਇਸ ਮਾਮਲੇ ਬਾਰੇ ਪਹਿਲਾਂ ਪੰਚਾਇਤੀ ਫੈਸਲਾ ਵੀ ਕੀਤਾ ਗਿਆ। ਇਸ ਤੋਂ ਬਾਅਦ ਪਿਛਲੇ 6 ਮਹੀਨਿਆਂ ਤੋਂ ਸਹੁਰਾ ਪਰਿਵਾਰ ਉਹਨਾਂ ਨੂੰ ਮਿਲਣ ਜਾਂ ਫਿਰ ਫੋਨ ਤੇ ਗੱਲ ਕਰਨ ਵੀ ਨਹੀਂ ਦਿੰਦਾ ਸੀ। ਪਰਿਵਾਰ ਦਾ ਕਹਿਣਾ ਹੈ ਕਿ ਉਸ ਦੇ ਸਹੁਰਿਆਂ ਨੇ ਦੇਰ ਰਾਤ ਉਸ ਨੂੰ ਮਾਰ ਮੁਕਾਇਆ, ਜਿਸ ਤੋਂ ਬਾਅਦ ਸਵੇਰੇ ਉਸ ਦੇ ਸਹੁਰੇ ਉਸ ਦੀ ਮ੍ਰਿਤਕ ਦੇਹ ਛੱਡ ਕੇ ਭੱਜ ਨਿਕਲੇ। ਮੌਕੇ ਤੇ ਪਹੁੰਚੇ ਥਾਣਾ ਇੰਚਾਰਜ ਰਾਕੇਸ਼ ਕੁਮਾਰ ਨੇ ਕਿਹਾ ਕਿ ਉਹਨਾਂ ਨੂੰ ਲੜਕੀ ਦੀ ਜਾਨ ਜਾਣ ਦੀ ਸੂਚਨਾ ਮਿਲੀ ਸੀ। ਮੌਕੇ ਤੇ ਜਦੋਂ ਉਹਨਾਂ ਨੇ ਆ ਕੇ ਦੇਖਿਆ ਤਾਂ ਗਲੇ ਦੇ ਵਿੱਚ ਕਿਸੇ ਤਰ੍ਹਾਂ ਦੇ ਨਿਸ਼ਾਨ ਸਨ। ਕੁੜੀ ਦੇ ਪਰਿਵਾਰ ਦੇ ਵੱਲੋਂ ਗੰਭੀਰ ਦੋਸ਼ ਲਗਾਏ ਜਾ ਰਹੇ ਨੇ। ਉਹਨਾਂ ਦੇ ਬਿਆਨ ਦਰਜ ਕਰਨ ਤੋਂ ਬਾਅਦ ਅਗਲੀ ਕਾਰਵਾਈ ਸ਼ੁਰੂ ਹੋ ਚੁੱਕੀ ਹੈ। ਇਹ ਵਿਆਹੁਤਾ ਕੁੜੀ ਆਪਣੇ ਪਿੱਛੇ ਆਪਣੀ ਇੱਕ ਮਾਸੂਮ ਧੀ ਅਤੇ ਪੁੱਤ ਨੂੰ ਛੱਡ ਗਈ ਹੈ। ਪਰਿਵਾਰ ਨੇ ਕਿਹਾ ਕਿ ਕੁੜੀ ਦੇ ਸਹੁਰੇ ਉਸ ਨੂੰ ਤੰਗ ਪਰੇਸ਼ਾਨ ਕਰਕੇ ਕੁੱਟਮਾਰ ਕਰਦੇ ਸੀ ਅਤੇ ਉਹਨਾਂ ਦੇ ਵੱਲੋਂ ਹੀ ਸਾਡੀ ਧੀ ਨੂੰ ਮਾਰ ਮੁਕਾਇਆ ਗਿਆ ਹੈ। ਇਹ ਦੋ ਬੱਚੇ ਆਪਣੀ ਮਾਂ ਤੋਂ ਬਿਨਾਂ ਕਿਵੇਂ ਰਹਿਣਗੇ, ਸੋਚ ਕੇ ਵੀ ਅੱਖਾਂ ਭਰ ਆਉਂਦੀਆਂ ਨੇ।